ਅਸੀਂ ਕਈ ਪਾਸਟਰ ਵੀ ਕਹਿ ਦਿੰਦੇ ਵੀ ਸਾਨੂੰ ਅਯੂਬ ਵਾਂਗੂ ਦੁੱਖ ਆਇਆ। ਕਿੱਦਾਂ ਦੁੱਖ ਆਇਆ ਵੀ ਅਯੂਬ ਵਾਂਗੂ ਤੈਨੂੰ? ਨਿਆਣੇ ਤੇਰੇ ਚੰਗੇ ਭਲੇ, ਹੈਨਾ? ਤੈਨੂੰ ਕੱਲੇ ਨੂੰ ਸਰੀਰ ਤੇ ਦੁੱਖ ਆ ਗਿਆ ਤੇ ਅਯੂਬ ਵਾਂਗੂ ਦੁੱਖ ਨਹੀਂ, ਕਦੇ ਨਹੀਂ ਕਹਿਣਾ ਭੁੱਲ ਕੇ। ਜਿਹੜਾ ਪਾਸਟਰ ਕਹਿੰਦਾ ਉਹਨੂੰ ਕਹੋ ਕਿ ਪਾਸਟਰ ਜੀ, ਸ਼ਬਦ ਵਾਪਸ ਲੈ ਜਾ, ਇਹਨੂੰ ਕਿਤੇ ਖੁੱਲੀ ਹਵਾ 'ਚ ਛੱਡ ਦੇ, ਸਾਨੂੰ ਅਯੂਬ ਵਾਂਗੂ ਦੁੱਖ ਨਹੀਂ। ਮੈਂ ਸੁਣਿਆ ਐਵੇਂ ਕਹਿ ਦੇਣਗੇ ਜੀ, ਉਹ ਜੇ ਪਾਸਟਰ ਸ਼ੱਕ ਪਾਉਣ ਵਾਲੇ ਰੱਬ ਨੇ ਤਾਂ ਨਹੀਂ ਆਪਣੇ ਆਪ ਹੀ ਤੁਰ ਪਏ। ਕੱਟੀ ਬਿਮਾਰ ਹੋ ਗਈ, ਮਹੀਂ ਬਿਮਾਰ ਹੋ ਗਈ ਮਾੜੀ ਜੀ, ਤੇ ਅਯੂਬ ਵਾਂਗੂ ਸਾਨੂੰ ਦੁੱਖ ਆ ਗਿਆ। ਅਯੂਬ ਦੀ ਲਿਆਕਤ ਕੀ ਆ? ਪਰਮੇਸ਼ਰ ਕਹਿੰਦੇ ਨੇ ਕਿ ਅਯੂਬ ਨਾਮੇ ਇੱਕ ਮਨੁੱਖ ਸੀ ਤੇ ਪਹਿਲੀ ਗੱਲ ਉਹ ਡਰਦਾ ਸੀ, ਠੀਕ ਹੈ ਜੀ, ਤੇ ਖਰਾ ਮਨੁੱਖ ਕੀ ਆ ਜੀ? ਖਰਾ, ਖਰਿਆਈ, ਸਚਾਈ। ਸਾਡੀ ਸਚਾਈ ਇਹ ਆ ਵੀ ਚਰਚ ਲੱਗਾ ਤੇ ਸਾਡੇ ਨਿਆਣੇ ਘਰਾਂ 'ਚ, ਹੈਨਾ? ਅਸੀਂ ਬਾਹਰੋਂ ਵੀ ਆਉਂਦੇ ਤੇ ਬਾਹਰੋਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਉਂਦੇ, ਉੱਥੋਂ ਘਰ ਪੁੱਠਾ ਟਾਈਮ ਪੀਸ ਵੇਖ ਕੇ ਆਉਂਦੇ ਆ। ਇੱਥੇ ਆ ਕੇ ਬਾਹਰ ਵਾਲੀਆਂ ਸਾਰੀਆਂ ਚੀਜ਼ਾਂ ਭੁੱਲ ਜਾਂਦੇ। ਖਰਿਆਈ ਨਾਲ ਚੱਲੋ ਚਰਚ ਨਾਲ, ਖਰਿਆਈ ਨਾਲ ਚੱਲੋ ਸੇਵਕ ਨਾਲ।